ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ 2 ਮਿੰਟਾਂ ਵਾਲੀ ਮੈਗੀ। ਆ ਦੋ ਪੈਕਟ ਮੈਗੀ ਦੇ ਹੈ ਤੇ ਗੰਢਾ, ਹਰੀ ਮਿਰਚ, ਟਮਾਟਰ ਆਪਾਂ ਚੀਰ ਕੇ ਰੱਖ ਲਿਆ। ਤੇ ਹੁਣ ਆਪਾਂ ਆਹ ਕੱਟਾਂਗੇ ਮੈਗੀ ਦੇ ਪੈਕਟ। ਤੇ ਆਹ ਦੋਨੇ ਪੈਕਟ ਆਪਾਂ ਵਿੱਚ ਪਾਵਾਂਗੇ, ਪੁੜੀਆਂ ਦੋਨੇ ਮਸਾਲੇ ਦੀਆਂ। ਤੇ ਹੁਣ ਅੱਗ ਬਾਲਤੀ, ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਜੋ ਤੇਲ ਗਰਮ ਹੋ ਗਿਆ, ਫਿਰ ਆਪਾਂ ਥੋੜਾ ਜੀਰਾ ਪਾਵਾਂਗੇ। ਗਰਮ ਹੋ ਗਿਆ, ਜੀਰਾ ਪਾਵਾਂਗੇ। ਹੁਣ ਜੀਰਾ ਭੁੱਜ ਗਿਆ ਤੇ ਗੰਢਾ, ਹਰੀ ਮਿਰਚ ਪਾਵਾਂਗੇ। ਹੁਣ ਆਪਾਂ ਟਮਾਟਰ ਪਾਵਾਂਗੇ। ਲਓ, ਹੁਣ ਗੰਢਾ, ਹਰੀ ਮਿਰਚ, ਟਮਾਟਰ ਭੁੱਜ ਗਏ ਤੇ ਹੁਣ ਆਪਾਂ maggie masala ਪਾਵਾਂਗੇ। ਹੁਣ ਥੋੜਾ ਜਿਹਾ ਪਾਣੀ ਪਾਵਾਂਗੇ।
ਹੁਣ ਆਪਾਂ ਥੋੜੀ ਜਿਹੀ ਹਲਦੀ ਪਾਵਾਂਗੇ। ਹੁਣ ਆਪਾਂ ਪਾਣੀ ਪਾ ਦਿਆਂਗੇ ਜਿੰਨਾ ਪਊਗਾ। ਹੁਣ ਉੱਤੋਂ ਮਾੜਾ ਜਿਹਾ ਢੱਕ ਦਿਆਂਗੇ। ਜੇ ਪਾਣੀ ਰਿੱਝਣ ਲੱਗ ਗਿਆ, ਫਿਰ ਆਪਾਂ ਮੈਗੀ ਪਾਵਾਂਗੇ। ਉਹ ਪਾਣੀ ਰਿੱਝਣ ਲੱਗ ਗਿਆ, ਹੁਣ ਆਪਾਂ ਮੈਗੀ ਪਾਵਾਂਗੇ। ਉੱਤੋਂ ਢੱਕ ਦਿਆਂਗੇ। ਚਲੋ, 2 ਕੁ ਮਿੰਟ ਹੋ ਗਏ ਮੈਗੀ ਪਾਈ ਨੂੰ ਤੇ ਹੁਣ ਆਪਾਂ ਕੜਛੀ ਮਾਰ ਦਿਆਂਗੇ। ਉੱਤੋਂ ਫਿਰ ਢੱਕ ਦਿਆਂਗੇ। ਜੋ ਪਾਣੀ ਚੰਗੀ ਤਰ੍ਹਾਂ ਸੁੱਕ ਗਿਆ, ਫਿਰ ਆਪਾਂ ਲਾਹ ਲਾਂਗੇ। 2 ਕੁ ਮਿੰਟਾਂ ਨੂੰ ਲਾਹ ਲਾਂਗੇ। ਲਓ, ਆਪਣੀ ਮੈਗੀ ਬਣ ਗਈ 2 ਮਿੰਟਾਂ ਵਾਲੀ। ਜੇ ਤਾਂ 2 ਮਿੰਟਾਂ 'ਚ ਬਣਾਉਣੀ ਹੋਵੇ ਤਾਂ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਤੇ ਧਰ ਦਈਏ ਤਾਂ 2 ਮਿੰਟਾਂ 'ਚ ਹੀ ਬਣ ਜਾਂਦੀ ਹੈ। ਤੇ ਜੇ ਆਪਾਂ ਗੰਢਾ ਗੁੰਡਾ ਵਿੱਚ ਚੰਗੀ ਤਰ੍ਹਾਂ ਪਾਈਏ ਭੁੰਨ ਕੇ, ਫਿਰ ਥੋੜਾ ਜ਼ਿਆਦਾ ਟਾਈਮ ਲੱਗ ਜਾਂਦਾ ਹੈ। ਤੇ ਮੈਗੀ ਬਣ ਗਈ, ਆਪਾਂ ਤਾਂ ਹੁਣ ਲਾਵਾਂਗੇ। ਹੁਣ ਆਪਾਂ ਪਲੇਟ 'ਚ ਪਾ ਲਾਂਗੇ ਸਾਰੀ ਨੂੰ। ਮੈਗੀ ਦੇਖੋ ਆਪਣੀ ਕਿੱਡੀ ਵਧੀਆ ਬਣੀ ਹੈ, ਬਹੁਤ ਵਧੀਆ ਬਣੀ ਹੈ ਮੈਗੀ। Maggi masala, masala maggi. ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, channel ਨੂੰ ਸਬਸਕ੍ਰਾਈਬ ਕਰਿਓ।